ਸੀ ਜੀ ਅੱਜ ਸਵੇਰੇ ਸਾਡੇ ਸਾਰੇ ਲੋਕਲ ਸਾਡੀ ਟੀਮ ਵੱਲੋਂ ਕਿ ਦਸ਼ਮੇਸ਼ ਅਕੈਡਮੀ ਸ਼੍ਰੀ ਅਨੰਦਪੁਰ ਸਾਹਿਬ, ਅ, ਜੋ ਇੱਕ ਪ੍ਰੀਮੀਅਮ ਸਾਡਾ ਐਜੂਕੇਸ਼ਨਲ ਇੰਸਟੀਚਿਊਟ ਸੀ, ਜਿਸ ਨੂੰ ਪੰਜਾਬ ਸਰਕਾਰ ਨੇ ਅ, ਲਗਭਗ ਇੱਕ ਸੌ ਅੱਸੀ ਕਿੱਲੇ ਜਿਹੜੀ ਜ਼ਮੀਨ ਹੈ ਉਹ ਦਿੱਤੀ ਹੈ, ਅ, ਉਸ ਦੇ ਬਾਵਜੂਦ ਜਿਹੜਾ ਇੱਥੇ ਦੇ ਜੋ ਕੰਪਲੇਂਟਸ ਹੈ ਸਟਾਫ ਵੱਲੋਂ, ਪੇਰੈਂਟਸ ਵੱਲੋਂ, ਬੱਚਿਆਂ ਵੱਲੋਂ, ਪੇਰੈਂਟਸ ਬਹੁਤ ਦੁਖੀ ਹੈ ਕਿ ਬੱਚਿਆਂ ਨੂੰ ਇੱਥੇ ਸਕਿਨ ਪ੍ਰੋਬਲਮ, ਡਿਜ਼ੀਜ਼ਸ ਹੋ ਰਹੇ ਹੈ, ਸਟਾਫ ਮੈਂਟਲ ਟਰਾਮਾ ਦੇ ਵਿੱਚ ਹੈ, ਕੁਝ ਟੀਚਰਸ ਇਸ ਵਕਤ ਐਡਮਿਟਡ ਵੀ ਨੇ। ਤੇ ਅ, ਅੱਜ ਇਹਨੀ ਪ੍ਰੋਟੈਸਟ ਕੀਤਾ ਤੇ ਮੈਂ ਜੁਲੇ ਸ਼ਹਿਰ 'ਚ ਹੀ ਸੀਗਾ ਤਾਂ ਮੈਂ ਇੱਥੇ ਪਹੁੰਚਿਆ ਤੇ ਇਹਨਾਂ ਤੋਂ ਜਿਹੜੀ ਰਿਟਨ ਕੰਪਲੇਂਟ ਆ ਉਹ ਲਈ ਹੈ ਤੇ ਅਸੀਂ ਜਿਹੜੀ ਸਕੂਲ ਦੀ ਮੈਨੇਜਮੈਂਟ ਹੈ, ਸਾਰੇ ਟਰਸਟੀਜ਼, ਉਹਨਾਂ ਨੂੰ ਸਮਨ ਕਰ ਲਿਆ। ਜੋ ਕ੍ਰਿਮੀਨਲ ਐਕਸ਼ਨ ਹੋਊਗਾ ਉਹ ਪੰਜਾਬ ਪੁਲਿਸ ਲਊਗੀ। ਜੋ ਅ, ਪੰਜਾਬ ਸਰਕਾਰ ਲੈਵਲ ਤੇ ਜਾਂ ਸਾਨੂੰ ਐਜ਼ ਐਜੂਕੇਸ਼ਨ ਡਿਪਾਰਟਮੈਂਟ ਸਾਨੂੰ ਜਿਹੜੇ ਕਦਮ ਚੱਕਣੇ ਪੈਣਗੇ, ਜੇਕਰ ਉਹਨਾਂ ਦਾ ਜਵਾਬ ਸੈਟੀਸਫੈਕਟਰੀ ਨਹੀਂ ਹੋਇਆ ਦਸ਼ਮੇਸ਼ ਅਕੈਡਮੀ ਦੇ ਮੈਨੇਜਮੈਂਟ ਦਾ, ਤਾਂ ਅਸੀਂ ਉਹ ਜਿਹੜਾ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ। ਜੇ ਚੱਲਣਾ ਹੈ ਨਾ, ਰਾਈਟ ਅ ਕੰਪਲੇਂਟ, ਸਾਰੇ ਇਸ਼ੂਜ਼ ਤੁਸੀਂ ਅੱਜ ਹੀ ਮੈਨੂੰ ਦੇ ਦਿਓ, ਮੈਂ ਮੰਡੇ ਨੂੰ ਹੀ ਸਮਨ ਕਰ ਲੈਣਾ ਸਾਰਾ ਜਿਹੜਾ ਹੈ, because ਸਾਡੇ ਡੀਓਜ਼ ਤੇ ਚਾਈਲਡ ਵੈਲਫੇਅਰ ਕਮੇਟੀ, ਜਿਵੇਂ ਆ ਪੇਰੈਂਟਸ ਨੇ ਦੱਸਿਆ, ਉਹ ਆ ਕੇ ਵਿਜ਼ਿਟ ਵੀ ਕਰ ਲੂਗੀ। We will get the inspections done, ਹੈ ਨਾ ਜੀ? ਤੁਸੀਂ ਅੱਜ ਹੀ ਕੋਈ ਵੀ ਜਾਣਾ ਮੈਮ, ਸਾਰੇ ਇਸ਼ੂਜ਼ ਪੇਰੈਂਟਸ ਵੱਲੋਂ ਵੀ, ਸਟਾਫ ਵੱਲੋਂ ਵੀ, ਜਿਹੜੇ ਨਾਨ ਟੀਚਿੰਗ ਸਟਾਫ ਹੈ ਉਹਨਾਂ ਵੱਲੋਂ ਉਹਨਾਂ ਵੱਲੋਂ ਵੀ ਦੇ ਦਿਓ ਤੇ ਬਾਈ ਸੋਮਵਾਰ ਇਹਨਾਂ ਨੂੰ ਲਿਓ। ਆਪਾਂ ਜਿਹੜਾ ਡੀਸੀ ਸਾਹਿਬ ਨੂੰ ਵੀ ਬੁਲਾ ਲੈਂਦੇ ਆ ਤੇ ਮੈਂ ਆਪਣੇ ਐਜੂਕੇਸ਼ਨ ਆਫੀਸਰਸ ਨੂੰ ਵੀ ਬੁਲਾ ਲੈਂਦਾ ਤੇ ਅਸੀਂ ਪੂਰਾ ਜੋ ਬਣਦੀ ਕਾਰਵਾਈ ਹੈ, we will take action.
Sir ਜੀ, ਬੱਚਿਆਂ ਦੀ ਰਿਕਾਰਡਿੰਗ ਕਰਦੀ ਹੈ ਪ੍ਰਿੰਸੀਪਲ ਕਿ ਨਹੀਂ ਰਿਕਾਰਡਿੰਗ ਕਰੋ, ਘਰੇ ਕੀ ਗੱਲ ਕਰ ਰਹੇ ਨੇ।
ਮੈਮ, ਜੋ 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 ਕ੍ਰਿਮੀਨਲ ਐਕਸ਼ਨ ਹੈ, ਜਿਵੇਂ ਤੁਸੀਂ ਮੈਂ ਦੇਖਿਆ ਕਿ ਉਹ ਉਹਦੇ ਲਈ ਜਿਹੜੇ ਮੈਂ ਅ, ਹੁਣੇ ਦਾਨਿਸ਼ ਇਹ ਕਾਰਵਾਈ ਕਰੋ ਜਿਹੜੀ ਕੋਈ ਕ੍ਰਿਮੀਨਲ ਐਕਟ ਹੈ, ਪਰ ਜਿਹੜਾ ਤੁਹਾਡਾ ਕੋਈ ਦੂਜਾ ਇਸ਼ੂ ਹੈ, ਹੈ ਨਾ, ਅ, ਬੱਚਿਆਂ ਦੀ ਕੇਅਰ ਵਾਲਾ, ਉਹਦੇ ਤੇ ਅਸੀਂ ਜਿਹੜਾ ਤੁਸੀਂ ਮੈਨੂੰ ਇੱਕ ਹੁਣੇ ਇੱਕ written complaint as education minister ਮੇਰੇ ਨਾਮ ਦੇ ਉੱਤੇ ਦਿਓ।
ਬੱਚਾ ਗੱਲ ਹੀ ਨਹੀਂ ਕਰ ਸਕਦਾ।
ਅ, ਹੁਣੇ ਸਰਪੰਚ ਸਾਹਿਬ ਨੂੰ ਫੜਾ ਦਿਓ, ਸੂਬੇਦਾਰ ਸਾਹਿਬ ਨੂੰ ਫੜਾ ਦਿਓ, ਕਿਸੇ ਨੂੰ ਵੀ ਫੜਾ ਦਿਓ ਤੇ ਅਸੀਂ ਉਹਦੇ ਤੇ ਹੁਣੇ ਜਿਹੜਾ ਹੈ we will call the meeting. Monday ਸਵੇਰੇ ਹੀ ਆਪਾਂ ਕਰ ਦਿੰਦੇ ਹਾਂ। ਠੀਕ ਹੈ ਜੀ, ਘਬਰਾਉਣ ਦੀ ਲੋੜ ਨਹੀਂ, we will take action. ਤੇ ਕਿਸੇ ਦੇ ਵੀ ਕਿਸੇ ਦੀ ਵੀ ਨੌਕਰੀ ਜਿਹੜੀ ਹੈ ਸੌ ਪਰਸੈਂਟ ਦੀ ਗਾਰੰਟੀ ਹੈ। ਆਪਾਂ ਇੱਥੇ ਬੱਚੇ ਬਣਾਉਣੇ। ਅੱਜ ਸਾਡੇ ਅ, ਇੱਕ ਪਾਸੇ ਤਾਂ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਇੰਨਾ ਵੱਡਾ ਫੰਕਸ਼ਨ ਕਰਕੇ ਆਏ ਹਾਂ ਸਰਕਾਰੀ ਸਕੂਲਾਂ 'ਚ, ਸਾਡੇ ਸਰਕਾਰੀ ਸਕੂਲ ਐਕਸਲ ਕਰ ਰਹੇ ਨੇ। ਮੈਂ ਹੁਣ ਮੈਗਾ ਪੀਟੀਐਮ ਹੈ, ਸਾਡੇ ਸਰਕਾਰੀ ਸਕੂਲਾਂ 'ਚ ਮੇਲੇ ਲੱਗੇ ਹੋਏ ਆ ਅੱਜ ਉੱਥੋਂ ਹੀ ਸਾ- ਕਿਸੇ ਵੀ ਸਰਕਾਰੀ ਸਕੂਲ 'ਚ ਤੇ ਇੱਥੇ ਧਰਨਾ ਲੱਗਿਆ ਹੋਇਆ। ਤੇ ਤੁਸੀਂ ਅ, ਇਹ ਫਰਕ ਦੇਖੋ। ਤੇ ਆ ਮੈਨੂੰ ਪਤਾ ਲੱਗਿਆ ਸਵੇਰ ਦੀ ਜਿਹੜੀ ਇਹ ਗੱਲਬਾਤ ਚੱਲ ਰਹੀ ਸੀ, ਮੀਡੀਆ ਦੇ ਸਾਰੇ ਸਾਥੀਆਂ ਦਾ ਵੀ, ਸਾਰੇ ਮੀਡੀਆ ਨੇ ਬਹੁਤ ਚੰਗੇ ਤਰੀਕੇ ਨਾਲ ਤੁਹਾਡੀ ਆਵਾਜ਼ ਨੂੰ ਜਿਹੜਾ ਹੈ ਪਹੁੰਚਾਇਆ। ਸਾਰੇ ਤੁਹਾਡੇ ਨਾਲ, ਮੀਡੀਆ ਤੁਹਾਡੇ ਨਾਲ, ਅਸੀਂ ਤੁਹਾਡੇ ਨਾਲ, ਸਾਡੇ ਸਾਰੇ ਲੋਕਲ ਲੀਡਰਸ਼ਿਪ, ਸਾਡੇ ਸਾਰੇ ਜਿਹੜੇ ਹੈ ਅ, ਸਾਰੇ ਸਾਥੀ ਤੁਹਾਡੇ ਨਾਲ ਹੈ। ਅ, ਤੁਸੀਂ ਘਬਰਾਓ ਨਾ ਤੇ ਅ, ਆਪਣੀ ਸਿਹਤ ਨਾ ਖਰਾਬ ਕਰੋ। ਜੋ ਵੀ ਐਕਸ਼ਨ ਉਹ ਬਣਦਾ ਐਕਸ਼ਨ ਲਵਾਂਗੇ, ਤੁਹਾਡਾ ਵਾਅਦਾ ਹੈ, ਇਹ ਮੇਰਾ ਮੇਰੀ ਪਰਸਨਲ ਕਮਿਟਮੈਂਟ ਹੈ। ਮੰਡੇ ਹੀ ਆ ਜਾਓ, ਚਾਰ ਪੰਜ ਸਾਥੀ ਜਿਨ੍ਹਾਂ ਚੋਂ ਨਾ ਅਲੱਗ-ਅਲੱਗ ਟੀਚਰਸ ਨੂੰ ਵੀ ਲੈ ਆਇਓ ਕੁਛ ਤੇ ਇੱਕ ਦੋ ਨਾਨ ਟੀ ਸਟਾਫ ਤੋਂ ਆ ਜਾਓ, ਸੈਕਟਰੀਏਟ ਆ ਜਾਓ।
ਪਰ ਸਰ ਜੀ, ਸਭ ਦੀ ਮੰਗ ਇਹੀ ਹੈ ਕਿ
ਪ੍ਰਿੰਸ- ਦੇਖੋ ਨਾ, ਪ੍ਰਿੰਸੀਪਲ ਨੂੰ ਵੀ ਹਟਾ ਦਿੰਦੇ ਆ, ਪਰ ਪਰਮਾਨੈਂਟ ਸੋਲੂਸ਼ਨ ਵੀ ਕਰਨੇ ਪੈਣਗੇ ਨਾ ਜੀ।
ਪ੍ਰਿੰਸੀਪਲ ਸਾਨੂੰ ਚਾਹੀਦੀ ਨਹੀਂ ਸਰ। ਆਪ ਪਹਿਲੀ ਰਿਕੁਐਸਟ ਸਰ ਸਾਡੀ ਇਹ ਹੈ ਕਿ ਪ੍ਰਿੰਸੀਪਲ ਸਾਨੂੰ ਚਾਹੀਦੀ ਨਹੀਂ।
ਜੀ, ਅਸੀਂ ਨਹੀਂ, ਅਸੀਂ ਮੈਨੇਜਮੈਂਟ ਨੂੰ ਵੀ ਪਰਸੋਂ, ਤੁਸੀਂ ਅੱਜ ਹੀ ਦਿਓ, we will summon the management, ਉਹ ਜਵਾਬ ਲੈ ਕੇ ਆਉਣਗੇ ਫਿਰ।
ਅਗਰ ਇਹ ਸੈਨਿਕ ਸਕੂਲ ਹੈ, ਸਾਨੂੰ ਆਰਮੀ ਅਟੈਚ
ਹਾਂ, ਅੱਜ ਹੀ ਤੁਸੀਂ ਜਿਹੜਾ ਹੈ ਅ, ਅ, ਅਸੀਂ ਅੱਜ ਹੀ ਮੈਨੇਜਮੈਂਟ ਨੂੰ ਨੋਟਿਸ ਕਰ ਦਾਂਗੇ, ਤੁਸੀਂ ਹੁਣੀ ਰਿਟਨ ਕੰਪਲੇਂਟ।
Thank you. Rakhra sir ਦਾ ਵੀ ਮੈਨੂੰ ਕਾਲ ਆਈ ਸੀਗੀ ਜਦੋਂ ਪਿਛਲਾ ਧਰਨਾ ਲੱਗਿਆ ਸੀਗਾ ਨਾ ਜੀ। ਮੈਨੂੰ ਉਹਨੇ ਇੱਕੋ ਗੱਲ ਕਹੀ ਕਿ ਹੰਸ ਸਾਹਿਬ, ਤੁਸੀਂ ਪਿਛਲੀ ਵਾਰੀ ਜਿਹੜੀਆਂ ਗੱਲਾਂ ਕਹੀਆਂ ਸੀ, ਅਸੀਂ ਉਹਨੂੰ ਫੁੱਲ ਚੜ੍ਹਾਤਾ, ਤੁਹਾਡੇ ਕਹਿਣ ਤੇ ਬੰਦੇ ਰੱਖ ਲਏ ਸੀਗੇ, ਸਾਰਾ ਕੁਝ ਰੱਖ ਲਿਆ। ਮੈਂ ਕਿਹਾ ਸਰ, ਮੈਂ ਤੁਹਾਡੀ ਹਰ ਗੱਲ ਨਾਲ ਐਗਰੀ ਹੈ, ਪਰ ਜਿਹੜਾ ਹੁਣ ਮੈਨੂੰ ਮੈਂ ਸਟਾਫ ਤਾਂ ਚਲੋ ਕਰ ਸਕਦਾ ਹੈ ਨਾ, ਤੁਹਾਡੇ ਨਾਲ ਧੱਕਾ ਕਰ ਸਕਦਾ, ਪਰ ਜਿਹੜੇ ਪੇਰੈਂਟਸ ਵਿਚਾਰੇ ਇੰਨਾ ਰੋਇਆ, ਬੱਚੇ ਰੋ ਰਹੇ, ਛੋਟੇ ਛੋਟੇ ਬੱਚੇ, ਉਹਨਾਂ ਦਾ ਆਪਾਂ ਕਿਆ ਕਰੀਏ? ਉਹਨਾਂ ਦਾ ਜਵਾਬ ਪਤਾ ਕੀ ਸੀਗਾ ਜੀ? ਉਹ ਕਹਿੰਦੇ ਅਕੈਡਮੀ ਬੰਦ ਹੁੰਦੀ ਹੋ ਜਾਵੇ ਵੀ ਹੁਣ ਜੋ ਤੁਸੀਂ ਕਰਨਾ ਕਰ ਲਓ। ਠੀਕ ਹੈ ਜੀ, ਵੀ ਮੈਂ ਤੁਹਾ- ਤੁਹਾਡੇ ਕਰਕੇ ਮੈਂ ਹੁਣ ਬਾਰ-ਬਾਰ ਮੈਂ ਕਿਸੇ ਨੂੰ ਚੇਂਜ ਨਹੀਂ ਕਰਨਾ। ਆਹ ਵਰਡਿੰਗ ਸੀ।
ਤੇ ਸਰ ਟੀਚਰਾਂ ਨੂੰ।
ਦੇਸ਼ ਵਿੱਚ ਤੇ ਇੱਥੋਂ ਬਹੁਤ ਸਾਰੇ ਬੱਚੇ ਪੜ੍ਹ ਕੇ ਚੰਗੇ ਜਗ੍ਹਾ ਤੇ ਅੱਜ ਕੋਈ ਆਫੀਸਰਸ ਹੈ, ਕੋਈ ਪਲੇਅਰਸ ਹੈ ਤੇ ਮਿਲਦੇ ਆ, ਕਿਉਂਕਿ ਮੈਂ ਅਨੰਦਪੁਰ ਸਾਹਿਬ ਤੋਂ ਐਮਐਲਏ ਤਾਂ ਮੈਨੂੰ ਮਿਲਦੇ ਆ ਵੀ ਅ, ਅਸੀਂ ਤੁਹਾਡੇ ਅਨੰਦਪੁਰ ਸਾਹਿਬ ਪੜ੍ਹੇ ਹਾਂ, ਦਸ਼ਮੇਸ਼ ਅਕੈਡਮੀ ਪੜ੍ਹੇ ਹਾਂ। ਪਰ ਓਵਰ ਦਾ ਇਅਰਸ ਪਿਛਲੇ ਕੁਝ ਸਾਲਾਂ ਤੋਂ ਜਿਸ ਤਰੀਕੇ ਨਾਲ, ਜਿਸ ਬੁਰੇ ਤਰੀਕੇ ਨਾਲ ਦਸ਼ਮੇਸ਼ ਅਕੈਡਮੀ ਦਾ ਗ੍ਰਾਫ ਗਿਰਿਆ, ਇੱਥੇ ਬੱਚਿਆਂ ਦੀ ਗਿਣਤੀ ਘਟੀ ਹੈ, ਫੀਸਾਂ ਵਧਾਈਆਂ ਗਈਆਂ ਨੇ, ਨਾ ਕੋਈ ਇਲਾਕੇ ਨੂੰ ਫਾਇਦਾ, ਨਾ ਕੋਈ ਅ, ਬੱਚਿਆਂ ਨੂੰ ਫਾਇਦਾ, ਜਦ ਕਿ ਸਾਡੇ ਪ੍ਰਾਈਵੇਟ ਸਕੂਲਸ ਇੰਨੇ ਜ਼ਿਆਦਾ ਐਕਸਲ ਕਰ ਰਹੇ ਆ। ਮੈਂ ਇੱਕ- ਜਦੋਂ ਇੱਕ ਦਿਨ ਰਿਵਿਊ ਕਰ ਰਿਹਾ ਸੀ ਤਾਂ ਇੱਕ ਦਿਨ, ਇੱਕ ਸੈਕਿੰਡ, ਇੱਕ ਸੈਕਿੰਡ ਜੀ, ਸਰ ਪਹਿਲਾਂ ਸ- ਅਸੀਂ ਤੁਹਾਡੀ ਸੁਣਨ ਆਏ, ਪਹਿਲਾਂ ਸਾਡੀ ਵੀ ਸੁਣ ਲਓ।
ਸਰ, ਟੀਚਰਾਂ ਨੂੰ ਵੀ ਨਹੀਂ ਕੁਝ ਦਿੱਤਾ ਜਾਂਦਾ ਨਾ।
ਇੱਥੇ ਤੱਕ ਕਿ ਵੀ ਹੈ ਕਿ we have a dispensary inside. ਸਾਡੀ ਇੱਕ ਡਿਸਪੈਂਸਰੀ ਹੈ ਜਿੱਥੇ ਇੱਕ ਡਾਕਟਰ ਤੇ ਹੈ ਤੇ ਉੱਥੇ ਵੀ ਜਿਹੜਾ ਕੋਈ ਜਾ ਨਹੀਂ ਜਾਂਦਾ। ਲੋਕਲ ਪਿੰਡਾਂ ਦੇ ਸਾਡੇ ਖੜੇ ਨੇ, ਇਹ ਸਾਰੇ ਲੋਕਲ ਪਿੰਡਾਂ ਦੇ, ਉਹ ਜਾ ਨਹੀਂ ਸਕਦੇ। ਲੋਕਲ ਪਿੰਡ ਵਾਲਾ ਇੱਥੋਂ ਕੋਈ ਰਸਤਾ ਇਸਤੇਮਾਲ ਨਹੀਂ ਕਰ ਸਕਦਾ। ਤਾਂ ਇਹ ਇਹ ਤਾਂ ਜਿੱਥੇ ਇਹ ਸਾਰੇ ਇਸ਼ੂਜ਼ ਦੇ ਉੱਤੇ ਅਸੀਂ ਕੰਮ ਕਰ ਹੀ ਰਹੇ ਹਾਂ, ਉਹ ਅਸੀਂ ਉਹ ਸ਼ਿਫਟ ਕਰਵਾ ਰਹੇ ਹਾਂ, ਹੋਰ ਵੀ ਚੀਜ਼ਾਂ। ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਆਪ।